Titu Baniya ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਕਹਿੰਦੇ ਉਹ ਬੱਲੇ ਉਹ ਚਲਾਕ ਸੱਜਣਾ, ਕਹਿੰਦੇ ਜਿਹੜੇ ਚਲਾਕ ਸੱਜਣ ਹੁੰਦੇ ਨੇ ਕਰਾ, ਉਹ ਹਮੇਸ਼ਾ ਚਲਾਕੀਆਂ ਵਰਤਦੇ ਨੇ। ਜਿਵੇਂ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਉਹਨਾਂ ਦਾ ਬਿਆਨ ਸੁਣਿਆ ਵਾ ਵੀ ਜਿਹੜੇ ਪੰਚਾਇਤੀ ਚੋਣਾਂ ਹੋਣਗੀਆਂ ਜਾਂ ਨਗਰ ਕੌਂਸਲ ਦੀਆਂ ਚੋਣਾਂ ਹੋਣਗੀਆਂ, ਉਹ ਸਿੰਬਲ ਤੋਂ ਬਗੈਰ ਲੜਨਗੇ ਕਰਾ, ਵੀ ਪਾਰਟੀ ਦੇ ਸਿੰਬਲ ਯੂਜ਼ ਨਹੀਂ ਕੀਤਾ ਜਾਵੇਗਾ ਕਰਾ। ਅਸੀਂ ਕਾਨੂੰਨ ਦੇ ਵਿੱਚ ਕਹਿੰਦੇ ਬਦਲਾਅ ਕਰਦੇ ਹਾਂ। ਉਹ ਮੈਂ ਕਿਹਾ ਬੱਲੇ ਬੱਲੇ ਓਏ, ਕਹਿੰਦਾ ਫਿਰ ਤੁਸੀਂ MLA ਦੀ ਚੋਣਾਂ ਵੀ ਇੱਦਾਂ ਹੀ ਲੜਿਆ ਕਰੋ ਬਗੈਰ ਸਿੰਬਲ ਤੋਂ, ਫਿਰ ਤੁਸੀਂ MP ਦੇ ਚੋਣਾਂ ਵੀ ਲੜਿਆ ਕਰੋ ਇੱਦਾਂ ਹੀ ਕਰਾ। ਫਿਰ ਲੋਕਾਂ ਨੂੰ ਕਿਵੇਂ ਪਤਾ ਲੱਗੂਗਾ ਵੀ ਕਿਹੜੀ ਪਾਰਟੀ ਵਧੀਆ, ਕਿਹਨੇ ਵਧੀਆ ਕੰਮ ਕੀਤਾ, ਕਿਹਨੇ ਘਟੀਆ ਕੀਤਾ? ਅਸਲ ਵਿੱਚ ਵੱਡੇ ਲੀਡਰ ਜਿਹੜੇ ਹੈਗੇ ਆ, ਉਹ ਛੋਟਿਆਂ ਨੂੰ ਵਰਤਦੇ ਆ। ਹੁਣ ਪਤਾ ਲੱਗ ਗਿਆ, ਭਗਵੰਤ ਮਾਨ ਜੀ ਨੂੰ ਪਤਾ ਲੱਗ ਗਿਆ ਵੀ ਸਾਡੀ ਛਵੀ ਤਾਂ ਹੈਗੀ ਖਰਾਬ, ਵੀ ਜਿਨ੍ਹਾਂ ਲੋਕਾਂ ਨੇ ਝਾੜੂ ਚੱਕਿਆ ਸੀਗਾ, ਉਹਨਾਂ ਨੇ ਸਾਨੂੰ ਝਾੜੂ ਤੇ ਵੋਟਾਂ ਨਹੀਂ ਪਾਉਣੀਆਂ। ਹਾਂ, ਝਾੜੂ ਤਾਂ ਜ਼ਰੂਰ ਮਾਰ ਸਕਦੇ ਆ, ਝਾੜੂ ਨਾਲ ਸਾਨੂੰ ਦਵਲਣਗੇ, ਪਰ ਵੋਟਾਂ ਨਹੀਂ ਪਾਉਣੀਆਂ। ਅਸੀਂ ਤਾਂ ਕਹਿੰਦੇ ਜਦੋਂ ਗਰੀਬਾਂ ਦੀ ਵਾਰੀ ਆਉਂਦੀ ਆ, ਸਭ ਤੋਂ ਵੱਡੀ ਗੱਲ ਆ, 2 ਸਾਲ ਹੋ ਗਏ ਤੁਸੀਂ ਚੋਣਾਂ ਨਹੀਂ ਕਰਵਾਈਆਂ ਕਰਾ। ਤੁਸੀਂ ਛੋਟੇ ਵਰਕਰਾਂ ਦਾ ਹੱਕ ਮਾਰਿਆ ਵਾ ਕਰਾ, ਛੋਟੇ ਵਰਕਰਾਂ ਦਾ ਹੱਕ ਮਾਰਿਆ ਵਾ ਉਹਨਾਂ ਨੇ। ਕਿਸੇ ਨੇ MC ਬਣਨਾ ਸੀ, ਕਿਸੇ ਨੇ ਪ੍ਰਧਾਨ ਬਣਨਾ ਸੀਗਾ, ਹੈਂ, ਕਿਸੇ ਨੇ ਚੇਅਰਮੈਨ ਬਣਨਾ ਸੀ, ਤੁਸੀਂ ਉਹਨਾਂ ਦੇ ਹੱਕ ਤੇ ਡਾਕਾ ਮਾਰਿਆ ਵਾ ਕਰਾ। ਹੁਣ ਸਰਕਾਰ ਦੇ ਤੇ ਰਹਿ ਗਏ 2 ਕੁ ਸਾਲ, ਤੇ ਹੁਣ ਤੁਸੀਂ ਕਹਿੰਦੇ ਹੋ ਵੀ ਸਿੰਬਲ ਤੇ ਨਹੀਂ ਆ। ਕਿਵੇਂ ਪਤਾ ਲੱਗੂਗਾ ਵੀ BJP ਦਾ ਕਿਹੜਾ ਬੰਦਾ ਵਾ ਜਾਂ ਅਕਾਲੀਆਂ ਦਾ ਕਿਹੜਾ ਵਾ ਜਾਂ ਕਾਂਗਰਸ ਪਾਰਟੀ ਦਾ ਕਿਹੜਾ ਵਾ? ਇਸ ਕਰਕੇ ਬੜੀ ਦੁਖਦਾਈ, ਯਾਨੀ ਆਹ ਕਾਨੂੰਨ ਦੇ ਵਿੱਚ ਬਦਲਾਅ ਕਰ ਰਹੇ ਨੇ ਕਿਰਾ। ਜੇ ਕਾਨੂੰਨ ਦੇ ਵਿੱਚ ਬਦਲਾਅ ਕਰਨਾ ਵਾ, ਜਿਹੜੇ MP ਆ, ਜਿਹੜੇ MLA ਆ, ਉਹ ਬਗੈਰ ਸਿੰਬਲ ਤੋਂ ਲੜਨ ਚੋਣ ਕਰਾ। ਪਾਰਟੀਆਂ ਦਾ ਫਿਰ ਕੀ ਹੋ ਗਿਆ? ਯਾਨੀ ਪਤਾ ਵਾ ਭਗਵੰਤ ਮਾਨ ਜੀ ਨੂੰ ਵੀ ਲੋਕਾਂ ਦੇ ਵਿਊ ਸਾਡੇ ਪ੍ਰਤੀ ਵਧੀਆ ਨਹੀਂ ਹੈ, ਇਸ ਕਰਕੇ ਭਗਵੰਤ ਮਾਨ ਜੀ ਆਹ ਯਾਨੀ ਕਹਿਣ ਦਾ ਭਾਵ ਨਵੀਆਂ ਨਵੀਆਂ ਚਾਲਾਂ ਖੇਡ ਰਹੇ ਨੇ। ਪਰ ਮੈਂ ਦੱਸਣਾ ਚਾਹੁੰਦਾ ਵਾਂ ਵੀ ਜੇ ਤੁਸੀਂ ਇੱਦਾਂ ਦੀ ਚਾਲ ਖੇਡੀ ਤਾਂ titu baniya ਪੱਕਾ ਤੁਹਾਡੇ ਖਿਲਾਫ ਧਰਨਾ ਲਾਵੇਗਾ, ਲਾਵੇਗਾ, ਕਿਉਂਕਿ ਛੋਟੇ ਜਿਹੜੇ ਹੈਗੇ ਵਰਕਰ, ਉਹ ਝਾੜੂ ਲੈ ਲੈ ਕੇ ਤੁਹਾਡੇ ਵਾਸਤੇ ਵੋਟਾਂ ਮੰਗਦੇ ਸੀਗੇ ਵੀ ਝਾੜੂ ਤੇ ਵੋਟਾਂ ਪਾਓ, ਝਾੜੂ ਤੇ ਵੋਟਾਂ ਪਾਓ। ਤੇ ਹੁਣ ਆਪਦੇ ਵਾਸਤੇ ਨਹੀਂ ਕਹਿਣਗੇ ਵੀ ਸਾਨੂੰ ਵੀ ਝਾੜੂ ਤੇ ਵੋਟਾਂ ਪਾਓ, ਵੀ ਅਸੀਂ ਝਾੜੂ ਵਾਲੇ ਹਾਂ, ਸਾਨੂੰ ਵੀ ਝਾੜੂ ਤੇ ਵੋਟਾਂ ਪਾਓ। ਤੇ ਉਹਨਾਂ ਨੇ ਤਾਂ ਤੁਸੀਂ ਕਿਉਂ ਹੱਕ ਖੋਹ ਰਹੇ ਹੋ ਬਾਲਾਂ ਨੇ? ਮੈਂ ਕਹਿੰਦਾ ਆਹੀ ਮੈਂ ਬੇਨਤੀ ਕਰਦਾ ਵਾਂ ਵੀ ਜੇ ਪਾਰਟੀ ਵੱਲੋਂ ਵਰਕਰ ਹੈਗੇ, ਉਹ ਪਾਰਟੀ ਵੱਲੋਂ ਹੀ ਚੋਣ ਲੜਨ ਕਰਾ, ਆਜ਼ਾਦ ਨਾ ਲੜਨ ਕਰਾ, ਸਿੰਬਲ ਤੋਂ ਬਗੈਰ ਨਾ ਲੜਨ। ਬਾਲਾਂ ਨੇ ਕਹਿੰਦਾ thank you, ਮਿਹਰਬਾਨੀ, ਸ਼ੁਕਰੀਆ।